ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਆਪਣੇ ਸਿਧਾਂਤ ਤੋਂ ਥਿੜਕਿਆ। ਪੰਜਾਬ ਦੇ ਹੱਕ 'ਚ ਖੜਨ ਤੇ ਡਟਣ ਦੀ ਥਾਂ ਦੇ ਉੱਤੇ ਭਾਜਪਾ ਦੀ ਝੋਲੀ 'ਚ ਬਹਿੰਦਾ ਹੋਇਆ ਨਜ਼ਰ ਆਇਆ। ਸ਼੍ਰੋਮਣੀ ਅਕਾਲੀ ਦਲ ਆਪਣੀਆਂ ਐਸੀਆਂ ਉਲਝਣਾਂ ਦੇ ਵਿੱਚ ਉਲਝ ਗਿਆ ਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਕਿੱਥੇ ਖਲੋਣਾ ਹੈ। ਗੱਲਾਂ ਕਰਨੀਆਂ ਫੈਡਰਲ ਸਟਰਕਚਰ ਦੀਆਂ, ਸੰਘੀ ਢਾਂਚੇ ਦੀਆਂ, ਯੂਨੀਅਨ ਦੀਆਂ ਤੇ ਖੜ ਜਾਣਾ ਸੱਤਾਧਾਰੀ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ, ਇਹ ਗੱਲਾਂ ਸਪਸ਼ਟ ਨਹੀਂ ਹੋ ਰਹੀਆਂ। ਆਖਰਕਾਰ ਮਾਮਲੇ ਉਲਝਦੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਾਰ ਫਿਰ ਪੰਜਾਬ ਦੇ ਹੱਕ 'ਚ ਖੜਨ ਦੀ ਥਾਂ ਤੇ ਭਾਰਤੀ ਜਨਤਾ ਪਾਰਟੀ ਦੀ ਗੋਦੀ 'ਚ ਬੈਠਣਾ ਮੁਨਾਸਬ ਸਮਝਿਆ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਆਇਆ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਗੱਲਾਂ ਕੁਝ ਹੋਰ ਕੀਤੀਆਂ ਤੇ ਕਰਮ ਹੋਰ ਕੀਤੇ। ਕਹਿਣੀ ਤੇ ਕਥਨੀ ਦਾ ਸਵਾਲ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਜੁੜਿਆ ਹੋਇਆ ਹੈ। ਗੱਲ ਕਰਨੀ ਆ ਸੰਘੀ ਢਾਂਚੇ ਦੀ ਤੇ ਖੜ ਜਾਣਾ ਉਸ ਪਾਰਟੀ ਦੇ ਹੱਕ 'ਚ ਜਿਹੜੀ ਪਾਰਟੀ ਸੰਘੀ ਢਾਂਚੇ ਦੀ ਸੰਘੀ ਕੁੱਟਣ ਲਈ ਦਿਨ ਰਾਤ ਇੱਕ ਕਰਦੀ ਹੋਵੇ। ਅੱਜ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਉਹ ਕਾਰਾ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਦੀਆਂ ਆਪ ਹੁਰਦਗੀਆਂ, ਕੇਂਦਰ ਸਰਕਾਰ ਦੀਆਂ ਮਨਮਰਜ਼ੀਆਂ, ਸੂਬਿਆਂ ਦੇ ਨਾਲ ਵਿਤਕਰੇਬਾਜ਼ੀ, ਪੰਜਾਬ ਦੇ ਫੰਡ ਰੋਕਣ, ਪੰਜਾਬ ਨੂੰ ਵਿਸ਼ੇਸ਼ ਰਾਜ ਦਾ ਦਰਜਾ ਨਾ ਦੇਣ, ਪੰਜਾਬ ਨੂੰ ਗੁਆਂਢੀ ਸੂਬਿਆਂ ਵਾਂਗ ਟੈਕਸਾਂ ਦੇ ਵਿੱਚ ਵਿਸ਼ੇਸ਼ ਰਿਆਇਤਾਂ ਨਾ ਦੇਣ ਕਰਕੇ ਉਦਯੋਗਿਕ ਖੇਤਰ ਨੂੰ ਜਿਹੜਾ ਨੀਤੀ ਆਯੋਗ ਦੀ ਮੀਟਿੰਗ 'ਚ ਜਾਣ ਤੋਂ ਨਾ ਕੀਤੀ ਆ। ਕਾਰਨ ਬੜੇ ਸਪਸ਼ਟ ਤੇ ਕੈਟਾਗੋਰੀਕਲੀ ਕਲੀਅਰ ਨੇ ਕਿ ਮੁੱਖ ਮੰਤਰੀ ਨੇ ਕਿਉਂ ਨਾ ਕੀਤੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਹੱਕ ਸੱਚ ਦੇ ਲਈ ਖੜਨ ਦੀ ਥਾਂ ਤੇ, ਬੇਸ਼ੱਕ ਉਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵਿਚਾਰਕ ਤੇ ਸਿਆਸੀ ਮਤਭੇਦ ਨੇ, ਪਰ ਸਾਂਝੇ ਮਕਸਦ ਲਈ ਇਕੱਠੇ ਨਾ ਹੋਣਾ ਆਪਣੇ ਆਪ ਦੇ ਵਿੱਚ ਇਹ ਦਰਸਾਉਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੌਕਾ ਪ੍ਰਸਤੀ, ਬੇਖੁਦਗਰਜੀ ਅਤੇ ਚਲਾਕੀ ਵਾਲੀ ਸਿਆਸਤ ਕਰਨ ਤੋਂ ਬਾਜ਼ ਨਹੀਂ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਫੈਸਲਾ ਬੜਾ ਗਲਤ ਹੈ, ਉਹਨਾਂ ਨੂੰ ਚਾਹੀਦਾ ਸੀ, ਸੂਬੇ ਦੇ ਹੱਕਾਂ ਦੇ ਖਿਲਾਫ ਗਏ ਨੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦਾ ਫੈਸਲਾ ਸੂਬੇ ਦੇ ਹਿੱਤਾਂ ਲਈ ਘਾਤਕ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਖਿਆ ਕਿ ਨੀਤੀ ਆਯੋਗ ਦੀ ਮੀਟਿੰਗ ਇੱਕ ਅਜਿਹਾ ਫੋਰਮ ਹੈ ਜਿੱਥੇ ਸੂਬਿਆਂ ਨੂੰ ਕੇਂਦਰ ਸਰਕਾਰ ਦੀਆਂ ਵੱਖ-ਵੱਖ ਨੀਤੀਆਂ ਤੇ ਪ੍ਰੋਗਰਾਮਾਂ ਬਾਰੇ ਆਪਣੀ ਰਾਏ ਦੇਣ ਦਾ ਮੌਕਾ ਮਿਲਦਾ ਹੈ। ਸੂਬੇ ਦੀਆਂ ਲੋੜੀਂਦੀਆਂ ਸਕੀਮਾਂ ਤੇ ਵਿਸ਼ੇਸ਼ ਲੋੜਾਂ ਲਈ ਕੇਂਦਰ ਸਰਕਾਰ ਨੂੰ ਸਿਫਾਰਸ਼ਾਂ ਕਰਨ ਸੰਬੰਧੀ ਨੀਤੀ ਆਯੋਗ ਨੂੰ ਰਾਜੀ ਕਰਨ ਵਿੱਚ ਇੱਕ ਅਹਿਮ ਮੌਕਾ ਹੁੰਦਾ ਹੈ। ਸਵਾਲ ਇਹ ਹੈ, ਤੁਸੀਂ ਨੀਤੀ ਆਯੋਗ 'ਚ ਜਾਂਦੇ ਹੋ, ਨੀਤੀ ਆਯੋਗ ਦੇ ਵਿੱਚ ਤੁਹਾਡੀ ਰਾਏ ਨੂੰ ਪੁੱਛਿਆ ਤੱਕ ਨਹੀਂ ਜਾਂਦਾ। ਇਕੱਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਈਕਾਟ ਨਹੀਂ ਕੀਤਾ, ਐਮ.ਕੇ. ਸਟਾਲਿਨ। ਜੇਕਰ ਇਸ ਦੇਸ਼ ਦੇ ਅੰਦਰ ਬੇਸ਼ੱਕ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੋਣਗੀਆਂ ਅੰਨਾ, ਮਾਫ ਕਰਨਾ, ਡੀਐਮਕੇ ਦੇ ਅੰਦਰ, ਪਰ ਡੀਐਮਕੇ ਦੇ ਮੁਖੀ ਤੇ ਇਸ ਸਮੇਂ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਨੇ ਸਭ ਤੋਂ ਪਹਿਲਾਂ ਐਲਾਨ ਕੀਤਾ ਕਿ ਅਸੀਂ ਇਸ ਫਰਜ਼ੀਵਾੜੇ ਦਾ ਸ਼ਿਕਾਰ ਨਹੀਂ ਹੋਵਾਂਗੇ, ਅਸੀਂ ਇਸ ਫਰਜ਼ੀਵਾੜੇ ਦਾ ਸ਼ਿਕਾਰ ਨਹੀਂ ਹੋਵਾਂਗੇ। ਜੇਕਰ ਭਾਰਤ ਦੀ ਸੱਤਾ, ਜਿਹੜੀ ਕਿ ਸੰਘਵਾਦ ਦੀ ਸੰਘੀ ਘੁੱਟਣ ਦੇ ਲਈ, ਸੰਘੀ ਢਾਂਚੇ ਦੀ ਸੰਘੀ ਘੁੱਟਣ ਦੇ ਲਈ ਦਿਨ ਰਾਤ ਇੱਕ ਕਰਦੀ ਹੈ, ਤਾਂ ਅਸੀਂ ਇਸ ਦਾ ਹਾਣੀ ਨਹੀਂ ਬਣਾਂਗੇ, ਅਸੀਂ ਇਸ 'ਚ ਨਹੀਂ ਜਾਵਾਂਗੇ। ਉਸ ਤੋਂ ਬਾਅਦ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਿਆਂ ਤੋਂ ਅਖੀਰ ਤੇ ਐਲਾਨ ਕੀਤਾ ਕਿ ਉਹ ਇਸ ਬੈਠਕ 'ਚ ਨਹੀਂ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ, ਬੇਸ਼ੱਕ ਉਹਨਾਂ ਦੀਆਂ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਨੇ, ਉਹਨਾਂ ਨਾਲ ਸਹਿਮਤੀ ਅਸਹਿਮਤੀ ਆਪਣੀ ਥਾਂ ਤੇ ਹੈ, ਪਰ ਉਹਨਾਂ ਦਾ ਇਹ ਫੈਸਲਾ ਕਿ ਮੁੱਖ ਮੰਤਰੀ ਨੇ ਵੀ ਇਸ ਗੱਲ ਨੂੰ ਕਲੀਅਰ ਕੀਤਾ ਕਿ ਸਾਨੂੰ ਟਕੇ ਵੱਟੇ ਪੁੱਛਦੇ ਨਹੀਂ, ਸਾਰਾ ਕੁਝ ਦੇ ਤਾਂ ਉਹਨਾਂ ਨੇ ਆਂਧਰਾ ਪ੍ਰਦੇਸ਼ ਤੇ ਬਿਹਾਰ ਨੂੰ ਦਿੱਤਾ, ਸਾਡੀ ਸੂਬੇ ਦੀ ਵਾਰੀ ਜਿਹੜਾ ਉਹ ਚੁੱਪ ਕਰ ਜਾਂਦੇ ਆ। ਕੇਂਦਰੀ ਮੰਤਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਤੁਸੀਂ ਹੰਕਾਰ ਦੇਖ ਸਕਦੇ ਹੋ ਕਿਸ ਪ੍ਰਕਾਰ ਦਾ। ਨੀਤੀ ਆਯੋਗ ਉਸ ਪ੍ਰਕਾਰ ਦਾ ਰਿਹਾ ਹੀ ਨਹੀਂ ਜਿਵੇਂ ਪਹਿਲਾਂ ਜਦੋਂ ਇਹ ਯੋਜਨਾ ਆਯੋਗ ਹੁੰਦਾ ਸੀਗਾ, ਪਲੈਨਿੰਗ ਕਮਿਸ਼ਨ ਦੇ ਰੂਪ 'ਚ ਹੁੰਦਾ ਸੀ, ਉਹ ਤਾਂ ਇਹਦੀ ਹੁਣ ਆਤਮਾ ਸੋਲ ਜਿਹੜੀ ਆ ਉਹ ਹੈ ਹੀ ਨਹੀਂ। ਅਕਾਲੀ ਦਲ ਨੇ ਕਿੱਤਾ ਫੜ ਲਿਆ, ਗੱਲਾਂ ਕਰਨੀਆਂ ਸੰਘੀ ਢਾਂਚੇ ਦੀਆਂ, ਉਹ ਕਹਿੰਦੇ ਨੇ ਕਿ ਮੂੰਹ ਤੇ ਰਾਮ ਰਾਮ ਬਗਲ 'ਚ ਛੁਰੀ। ਅਕਾਲੀ ਦਲ ਪੰਜਾਬ ਦੇ ਹਿੱਤਾਂ ਤੋਂ, ਪੰਜਾਬ ਦੀ ਪ੍ਰਭੂ ਸੱਤਾ ਤੋਂ, ਪੰਜਾਬ ਦੀ ਜਿਹੜੀ ਖੁਦ ਮੁਖਤਿਆਰੀ ਹੈ ਬਤੌਰ ਸੂਬੇ ਦੀ, ਸੰਘੀ ਢਾਂਚੇ ਦੀ ਮੁੱਖ ਪਰਿਭਾਸ਼ਾ ਤੋਂ ਪਿੱਛੇ ਭੱਜ ਰਿਹਾ। ਸੱਤਾ ਅਤੇ ਸੱਤਾ ਦੇ ਲਾਲਚ 'ਚ ਅਤੇ ਜਿਹੜੀ ਕਹਿ ਲਈਏ ਕਿ ਨੀਵੇਂ ਦਰਜੇ ਦੀ ਜਿਹੜੀ ਰਾਜਨੀਤੀ ਹੈ ਉਹਦੇ ਲਈ ਸਿਰਫ ਤੇ ਸਿਰਫ ਵਿਰੋਧ ਕਰਨ ਦੇ ਲਈ ਵਿਰੋਧ ਕਰ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਸ ਮਾਮਲੇ 'ਚ ਮੋਢੇ ਨਾਲ ਮੋਢਾ ਜੋੜ ਕੇ ਖੜਦੇ, ਕਹਿੰਦੇ ਕਿ ਸਾਡਾ ਮੁੱਖ ਮੰਤਰੀ ਨਹੀਂ ਆ ਸਕਦਾ, ਜੇਕਰ ਤੁਸੀਂ ਉਹਨਾਂ ਨੂੰ ਬਾਬਾ ਜੀ ਕਾ ਠੁੱਲੂ ਦੇਣਾ ਹੈ, ਪੈਸਿਆਂ ਦੇ ਨਾਂ ਤੇ ਤੁਸੀਂ ਪੰਜਾਬ ਨੂੰ ਕੁਛ ਨਹੀਂ ਦੇਣਾ, ਰਾਹਤ ਪੈਕੇਜ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ ਖੁਦ ਮੰਗਦਾ ਰਿਹਾ ਹੈ ਕਿ ਸਾਨੂੰ ਜੰਮੂ ਕਸ਼ਮੀਰ, ਹਿਮਾਚਲ ਵਾਂਗੂ ਸਾਨੂੰ ਵੀ ਰਿਆਇਤਾਂ ਦਿੱਤੀਆਂ ਜਾਣ। ਜੇ ਮੁੱਖ ਮੰਤਰੀ ਭਗਵੰਤ ਮਾਨ ਇਸ ਤੇ ਸਟੈਂਡ ਲੈਂਦੇ ਨੇ, ਦੇਖੋ ਵਿਰੋਧ ਤਾਂ ਕਰਨਾ ਹੀ ਪੈਣਾ ਨਾ। ਜੇ ਤੁਸੀਂ ਕਹੋ ਕਿ ਵੀ ਚੁੱਪ ਚਪੀਤੇ ਦੇ ਦੇਣਗੇ, ਵਿਰੋਧ ਕਰੋਗੇ ਤਦੇ ਮਿਲੇਗਾ ਨਾ। ਅੱਜ ਮੀਟਿੰਗ ਦਾ ਬਾਈਕਾਟ ਹੋਇਆ, ਕੱਲ੍ਹ ਨੂੰ ਕੁਝ ਹੋਰ ਹੋਊਗਾ, ਕੱਲ੍ਹ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਰ ਕੁਝ ਕਰਨਗੇ, ਇਸ ਤਰ੍ਹਾਂ ਦਾ ਵਿਰੋਧ ਕਰਨਗੇ, ਇਹ ਤਾਂ ਅੱਗੇ ਦੀ ਅੱਗੇ ਚੱਲੇਗਾ ਨਾ ਪ੍ਰੋਸੈਸ। ਅਕਾਲੀ ਦਲ ਨੂੰ ਚਾਹੀਦਾ ਸੀ ਕਿ ਹੁਣ ਤੱਕ ਤਾਂ ਇੱਕ ਅੱਧਾ ਰਾਹ ਤੇ ਇੱਕ ਅੱਧੀ ਰੇਲਵੇ ਲਾਈਨ ਬਲੌਕ ਕੀਤੀ ਹੁੰਦੀ ਕਿ ਸਾਡਾ ਦਿਹਾਤੀ ਵਿਕਾਸ ਫੰਡ ਕਿੱਥੇ ਹੈ, ਨਾਲੇ ਘੇਰਿਆ ਹੁੰਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ, ਨਾਲੇ ਘੇਰੀ ਹੁੰਦੀ ਮੋਦੀ ਸਰਕਾਰ। ਪਰ ਨਹੀਂ, ਮੋਦੀ ਸਾਹਿਬ ਨਾਲ ਤਾਂ ਹੇਜਾਂ ਨੇ, ਮੀਟਿੰਗਾਂ ਹੋ ਰਹੀਆਂ ਨੇ ਸਦਨ ਭਵਨ ਦੇ ਅੰਦਰ ਜਾ ਜਾ ਕੇ, ਬਾਹਰੋਂ ਤੁਸੀਂ ਕੁਝ ਹੋਰ ਹੋ, ਅੰਦਰੋਂ ਤੁਸੀਂ ਕੁਝ ਹੋਰ ਹੋ। ਸਵਾਦ ਤਾਂ ਤਾਂ ਸੀ ਅਕਾਲੀ ਦਲ ਹੁਣ ਤੱਕ ਕੋਈ ਨਾ ਕੋਈ ਅੰਦੋਲਨ ਕਰਦਾ, ਪਰ ਨਹੀਂ, ਨਿਲ ਬਟਾ ਸਨਾਟਾ। ਉੱਤੋਂ ਜੇਕਰ ਮੁੱਖ ਮੰਤਰੀ ਨੇ ਵਿਰੋਧ ਕੀਤਾ ਤਾਂ ਉਹਦੀਆਂ ਲੱਤਾਂ ਖਿੱਚਣ ਲੱਗੇ ਨੇ। ਅਕਾਲੀ ਦਲ ਨੂੰ ਪਹਿਲਾਂ ਸਪਸ਼ਟ ਕਰ ਲੈਣਾ ਚਾਹੀਦਾ ਹੈ ਕਿ ਉਹ ਆਰਐਸਐਸ ਦਾ ਇੱਕ ਵਿੰਗ ਹੈ ਜਾਂ ਫਿਰ ਜਿਹੜਾ ਉਹ ਸੰਘੀ ਢਾਂਚੇ ਦਾ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ 1920 ਦੇ ਵਿੱਚ ਬਣੀ ਉਹਦਾ ਅਸਲੀ ਜਿਹੜਾ ਹੈ ਕਹਿ ਲਈਏ ਕਿ ਉਹਦਾ ਝੰਡਾ ਬਰਦਾਰ ਹੈ, ਇਹ ਹੁਣ ਅਕਾਲੀ ਦਲ ਨੂੰ ਤੈਅ ਕਰਨਾ ਪੈਣਾ ਹੈ। ਇਹ ਜਿਹੜੀ ਦੋਹਰੀ ਤੇ ਡਬਲ ਸਟੈਂਡਰਡ ਵਾਲੀ ਜਿਹੜੀ ਹੈ ਦੋਗਲੀ ਸਿਆਸਤ ਤੋਂ ਅਕਾਲੀ ਦਲ ਨੂੰ ਪਿੱਛੇ ਹਟਣਾ ਪੈਣਾ। ਇੱਕ ਪਾਸੇ ਤੁਸੀਂ ਕਹੋਗੇ ਸੰਘੀ ਢਾਂਚਾ ਮਜ਼ਬੂਤ ਕਰਨਾ, ਦੂਜੇ ਪਾਸੇ ਜਦੋਂ ਕੋਈ ਮੁੱਖ ਮੰਤਰੀ ਵਿਰੋਧ ਕਰਦਾ ਉਸ ਸੰਘੀ ਢਾਂਚੇ ਨੂੰ ਬਚਾਉਣ ਦੇ ਲਈ ਤੇ ਤੁਸੀਂ ਉਹਨੂੰ ਕਹਿੰਦੇ ਹੋ ਕਿ ਘਾਤਕ। ਕਿੰਨੀਆਂ ਨੀਤੀ ਆਯੋਗ ਦੀਆਂ ਮੀਟਿੰਗਾਂ 'ਚ ਬਾਕੀ ਮੁੱਖ ਮੰਤਰੀ ਗਏ, ਪ੍ਰਕਾਸ਼ ਸਿੰਘ ਬਾਦਲ ਵੀ ਜਾਂਦੇ ਰਹੇ। ਹਰ ਮੀਟਿੰਗ ਤੋਂ ਆਉਣ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਾ ਇੱਕੋ ਹੀ ਬਿਆਨ ਹੁੰਦਾ ਸੀ ਉਦੋਂ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਕਿ ਕੇਂਦਰ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਹੁਣ ਨਹੀਂ ਕਰ ਰਹੀ ਕੇਂਦਰ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ। ਇਹ ਸਪਸ਼ਟ ਕਰਨਾ ਚਾਹੀਦਾ ਅਕਾਲੀ ਦਲ ਨੂੰ। ਸਿਰਫ ਭਗਵੰਤ ਮਾਨ ਦੇ ਵਿਰੋਧ ਦੇ ਲਈ ਅਜਿਹੇ ਬੇਤੁਕੇ ਬਿਆਨ ਦੇਣ ਦੀ ਥਾਂ ਤੇ ਪਹਿਲਾਂ ਬੈਠਣਾ ਚਾਹੀਦਾ, ਸੋਚਣਾ ਚਾਹੀਦਾ, ਪੰਜਾਬ ਦੇ ਸਾਂਝੇ ਹਿੱਤਾਂ ਦੇ ਲਈ ਸੋੜੀ ਸਿਆਸਤ ਨੂੰ ਇੱਕ ਬੰਨੇ ਰੱਖ ਕੇ ਫਿਰ ਬਿਆਨਬਾਜ਼ੀ ਕਰਨੀ ਚਾਹੀਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਜਤਾਉਣ ਦਾ ਜਿਹੜਾ ਇਹ ਤਰੀਕਾ ਹੈ ਬੜਾ ਲੋਕਤਾਂਤਰਿਕ ਹੈ, ਇਹਨੂੰ ਸਲਾਹੁਣਾ ਚਾਹੀਦਾ ਹੈ, ਮੁੱਖ ਮੰਤਰੀ ਦੀ ਤਾਰੀਫ ਕਰਨੀ ਚਾਹੀਦੀ ਹੈ, ਆਮ ਆਦਮੀ ਪਾਰਟੀ ਦੀ ਇਸ ਮਾਮਲੇ ਤੇ ਤਾਰੀਫ ਕਰਨੀ ਚਾਹੀਦੀ ਹੈ ਕਿ ਕੇਂਦਰ ਸਰਕਾਰ ਨੂੰ ਘੱਟੋ ਘੱਟ ਅੱਖਾਂ ਤਾਂ ਦਿਖਾਈਆਂ ਗਈਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਕਿ ਅਸੀਂ ਨੀਤੀ ਆਯੋਗ ਦੀ ਬੈਠਕ 'ਚ ਨਹੀਂ ਜਾਵਾਂਗੇ। ਅਕਾਲੀ ਦਲ ਹਾਲੇ ਵੀ ਮੌਕਾ ਹੈ, ਸਮਝ ਜਾਵੇ, ਨਹੀਂ ਸਮਝਿਆ ਤਾਂ ਲੋਕਾਂ ਨੇ ਬਹੁਤ ਕੁਝ ਸਮਝਾ ਦਿੱਤਾ, ਥੋੜਾ ਬਹੁਤਾ ਜਿਹੜਾ ਰਹਿੰਦਾ ਉਹ ਵੀ ਸਮਝਾ ਦੇਣਗੇ। ਫਿਰ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਪਾਲੇ 'ਚ ਜਾ ਕੇ ਬੈਠਣ ਨਾਲੋਂ ਚੰਗਾ ਹੈ ਕਿ ਤੁਸੀਂ ਆਪਣੀ ਹਸਤੀ ਬਚਾਓ। ਜਿਹੜੀ ਗੱਲ ਤੁਸੀਂ ਕਰਦੇ ਹੋ ਕਿ ਤੁਸੀਂ ਸੰਘੀ ਢਾਂਚੇ ਨੂੰ ਬਚਾਉਣ ਦੀ, ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੀ, ਉਸ ਅਮਲੀ ਰੂਪ 'ਚ ਪੈਣ ਆਓ। ਗੱਲਾਂ ਦਾ ਕੜਾਹ ਬਣਾਉਣ ਦਾ ਕੋਈ ਫਾਇਦਾ ਨਹੀਂ।